ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਵਲੌਗ ਵਿੱਚ। ਕਾਫੀ ਦਿਨਾਂ ਬਾਅਦ ਆਪਾਂ ਅੱਜ ਦੁਬਾਰਾ ਵਲੌਗ ਬਣਾਉਣ ਲੱਗੇ ਆ, ਕਿਉਂਕਿ ਥੋੜਾ ਬਿਜ਼ੀ ਸ਼ਡਿਊਲ ਸੀਗਾ ਤੇ ਵਲੌਗ ਆਪਣੇ ਬਣਦੇ ਨਹੀਂ ਪਏ ਸੀਗੇ। ਤੇ ਆਪਾਂ ਹੁਣ ਕਰਦੇ ਆਂ ਸ਼ੌਂਕ, ਨਾਲੇ ਕਰਦੇ ਗੱਲਾਂ ਬਾਤਾਂ। ਆ ਲਓ, ਆ ਲਓ, ਕੈਮਰਾ ਥੋੜਾ ਹਿੱਲੂਗਾ ਥੋੜਾ ਟਾਈਮ। ਇਹ ਹੁਣ ਸੈੱਟ ਕਰ ਲਿਆ ਆਪਾਂ, ਠੀਕ ਹੈ। ਇਹਨਾਂ ਬੱਚਿਆਂ ਨੂੰ ਫੀਡ ਫੂਡ ਪਾਤੀ ਆਪਾਂ, ਠੀਕ ਹੈ। ਸਵੇਰ ਨੂੰ ਬਾਜਰਾ ਪਾ ਦਈਦਾ, ਸ਼ਾਮ ਨੂੰ ਆ ਕੇ ਫੀਡ ਪਾ ਦਈਦੀ ਆ, ਕਿਉਂਕਿ ਜੇ ਯਕਦਮ ਕੱਲਾ ਬਾਜਰਾ ਪਾਵਾਂਗੇ ਤੇ ਇਹਨਾਂ ਨੇ ਖਾਣੋਂ ਘਟ ਜਾਣਾ, ਸੁੱਕਣ ਲੱਗ ਪੈਣਾ ਮੁੜ ਕੇ ਬੱਚਿਆਂ ਨੇ। ਬਾਕੀ ਤੁਸੀਂ ਇਹਨਾਂ ਬੱਚਿਆਂ ਦਾ ਸ਼ੌਂਕ ਕਰੋ। ਇਹ ਬੱਚੇ ਵੀ ਆਪਣੇ ਕੋਲ ਸੇਲ ਤੇ ਨੇ। ਜੇ ਕਿਸੇ ਦੋਸਤ ਨੂੰ ਪਸੰਦ ਹੋਣ, ਆਪਾਂ ਇਹਨਾਂ ਵਿੱਚੋਂ ਵੀ ਬੱਚੇ ਸੇਲ ਕਰਾਂਗੇ। ਇਹਨਾਂ ਵਿੱਚੋਂ ਸਿਰਫ ਦੋ ਬੱਚੇ ਸਲੇਟੀ ਕਾਲਵੇ ਛੱਡ ਕੇ ਬਾਕੀ ਸਾਰੇ ਸੇਲ ਆ ਬੱਚੇ। ਆਪਣੀ ਮੁਰਗੀ ਚੰਨੋ ਦੇ ਬੱਚੇ ਮਿਲ ਜਾਣਗੇ। ਦੇਖ ਸਕਦੇ ਤੁਸੀਂ ਬੱਚਿਆਂ ਦੀ ਕੁਆਲਿਟੀ ਕੂਲਟੀ ਆਪਣੇ ਅੰਡਰਟੇਕਰ ਮੁਰਗ ਦੇ ਨਾਲ। ਤੇ ਸੇਲ ਕਰਾਂਗੇ ਆਪਾਂ ਬੱਚੇ, ਜੇ ਕੋਈ ਦੋਸਤ ਪੈਸੇ ਭਰੇ ਤਾਂ। ਇਹ ਬੱਚੇ ਪੂਰੇ ਫਿੱਟ ਆ ਤੇ ਵੈਕਸੀਨ ਆਪਾਂ ਲਿਆਂਦੀ ਹੋਈ ਹੈ ਇਹਨਾਂ ਦੀ। ਅੱਜ ਆਪਾਂ ਵੈਕਸੀਨ ਵੀ ਇਹਨਾਂ ਦੀ ਕਰ ਦੇਣੀ ਆ। ਜਿਹੜੇ ਦੋਸਤ ਕੋਲ ਜਾਣਗੇ, ਉਹਨੂੰ ਟੈਨਸ਼ਨ ਲੈਣ ਦੀ ਕੋਈ ਲੋੜ ਨਹੀਂ ਓ। ਤੇ ਆਪਾਂ ਵੈਕਸੀਨ ਲਸੂਟਾ ਦੀ ਕਰਕੇ ਬੱਚਿਆਂ ਨੂੰ ਦੇਵਾਂਗੇ। ਉਹ ਜਿਹੜੇ ਪਰਲੇ ਬੱਚੇ ਆ, ਉਹਨਾਂ ਦਾ ਮੈਂ ਸ਼ੌਂਕ ਕਰਾਉਣਾ, ਪਰਿਓਂ ਬੱਚੇ ਕੱਢਦਾ ਬਾਹਰ, ਉਹਨਾਂ ਦੀ ਵੈਕਸੀਨ ਹੋਈ ਹੋਈ ਆ। ਇਹਨਾਂ ਦੀ ਵੈਕਸੀਨ ਕਰਨ ਵਾਲੀ ਆ ਤੇ ਆਪਾਂ ਵੈਕਸੀਨ ਕਰ ਦੇਵਾਂਗੇ ਇਹਨਾਂ ਦੀ, ਠੀਕ ਹੈ। ਇਹਨਾਂ ਦੀ ਵੈਕਸੀਨ ਕਰਕੇ ਤੁਹਾਨੂੰ ਦੇਵਾਂਗੇ। ਅੱਜ ਆਪਾਂ ਵੈਕਸੀਨ ਕਰ ਦੇਣੀ ਆ, ਠੀਕ ਹੈ। ਲਿਆਂਦਾ ਹੋਇਆ ਆਪਣਾ ਸਮਾਨ, ਬਸ ਉਹ ਫਰਿੱਜ ਵਿੱਚੋਂ ਵੈਕਸੀਨ ਵਾਲੀ ਜਿਹੜੀ ਟਿਊਬ ਆ, ਉਹ ਕੱਢ ਕੇ ਲੈ ਕੇ ਆਉਣੀ ਆ ਤੇ ਵੈਕਸੀਨ ਲਾ ਕੇ ਇਹਨਾਂ ਨੂੰ ਸਾਰਿਆਂ ਨੂੰ, ਕਿਉਂਕਿ ਕੋਈ ਵਾਇਰਸ ਦਾ ਡਰ ਨਹੀਂ ਹੁੰਦਾ, ਕੋਈ ਇਨਫੈਕਸ਼ਨ ਵਗੈਰਾ ਦਾ। ਇੱਕ ਵਾਰੀ ਵੈਕਸੀਨ ਹੋਈ ਹੋਊਗੀ, ਟੈਨਸ਼ਨ ਫ੍ਰੀ ਤੁਸੀਂ ਸ਼ੌਂਕ ਕਰ ਸਕਦੇ, ਮਜ਼ੇ ਨਾਲ ਬੱਚੇ ਪਾਲਿਓ, ਲੜਾਇਓ, ਤੁਹਾਡਾ ਸ਼ੌਂਕ ਪੂਰਾ ਕਰਨਗੇ, ਠੀਕ ਹੈ। ਇਹਨਾਂ ਨੂੰ ਆਪਾਂ ਬੰਦ ਕਰਦੇ ਹਾਂ, ਬਾਹਰ ਹਜੇ ਨਹੀਂ ਕੱਢਣਾ, ਕਿਉਂਕਿ ਮੈਂ ਤੁਹਾਨੂੰ ਦੱਸ ਦਿੰਦਾ, ਵੈਕਸੀਨ ਜਦੋਂ ਕਰਨੀ ਆ ਉਦੋਂ ਬੱਚੇ ਨਾਲੋਂ ਨਾਲ ਬਾਹਰ ਕੱਢ ਦੂੰਗਾ। ਵੈਕਸੀਨ ਦੇ ਆਪਾਂ ਪਹਿਲਾਂ ਵਲੌਗ ਇੱਕ ਬਣਾਇਆ ਹੋਇਆ, ਦੁਬਾਰਾ ਹੁਣ ਵਲੌਗ ਨਹੀਂ ਬਣਾਵਾਂਗੇ। ਬੱਚੇ ਇਹਨਾਂ ਦੀ ਵੈਕਸੀਨ ਪਹਿਲਾਂ ਹੋਈ ਹੋਈ ਆ, ਦੁਬਾਰਾ ਆਪਾਂ ਇੱਕ ਵਾਰੀ ਇਹਨਾਂ ਦੀ ਵੈਕਸੀਨ ਕਰ ਦੇਵਾਂਗੇ। ਵੱਡਿਆਂ ਦੀ ਵੈਕਸੀਨ ਕਰਨ ਦੀ ਲੋੜ ਨਹੀਂ, ਉਹਨਾਂ ਦੀ ਪਹਿਲਾਂ ਹੋਈ ਹੋਈ ਆ, ਦੁਬਾਰਾ ਦੁਬਾਰਾ ਰਿਪੀਟ ਚ ਕਰਨ ਦੀ ਲੋੜ ਨਹੀਂ ਹੈਗੀ। ਤੇ ਠੀਕ ਹੈ, ਜਿਹੜੇ ਆ ਇੱਧਰ ਬੱਚੇ ਆ ਉੱਪਰ ਆਪਣੇ ਪੀਲੇ ਮੁਰਗੇ ਦੇ ਤੇ ਬੈਂਗਮ ਮੁਰਗੇ ਮੁਰਗੀ ਦੇ, ਇਹਨਾਂ ਦੀ ਵੈਕਸੀਨ ਕਰਨ ਵਾਲੀ ਆ। ਸਾਰੇ ਬੱਚਿਆਂ ਦੀ ਵੈਕਸੀਨ ਕਰਕੇ ਦੇਵਾਂਗੇ, ਕਿਉਂਕਿ ਇਹਨਾਂ ਵਿੱਚੋਂ ਕੁਝ ਬੱਚੇ ਆਪਣੇ ਕਹਿ ਲਓ ਵੀ 2-2 ਮਹੀਨੇ ਦੇ ਵੀ ਹੋ ਗਏ ਆ, 1.75 ਮਹੀਨੇ ਦੇ ਵੀ ਹੋ ਗਏ ਆ। ਤਕਰੀਬਨ ਵੈਕਸੀਨ ਜ਼ਰੂਰੀ ਹੈ, ਇਹਨਾਂ ਦੀ ਵੈਕਸੀਨ ਕਰ ਦੇਵਾਂਗੇ। ਤੇ ਇੱਧਰ ਵੀ ਬੱਚੇ ਆਪਣੇ ਕੋਲ ਹੈਗੇ ਆ, ਮੈਂ ਦਿਖਾਉਣਾ ਤੁਹਾਨੂੰ, ਇੱਕ ਮਿੰਟ। ਆਹ ਜਿਹੜੇ ਆ, ਆਹ ਦੇਖਿਓ, ਇਹਨਾਂ ਦੀ ਵੈਕਸੀਨ ਕਰ ਦਿੰਦੇ ਆ, ਠੀਕ ਹੈ। ਇਹ ਬੱਚੇ ਅੱਜ ਹੋ ਗਏ ਆ 5 ਤੋਂ 6 ਦਿਨ ਦੇ, ਹਫ਼ਤੇ ਕੁ ਦੇ ਹੋ ਗਏ ਹੋਣੇ ਆ, ਕਿਉਂਕਿ ਇੰਨਾ ਲਿਖਿਆ ਨਹੀਂ ਹੈਗਾ, ਪੱਕਾ ਨਹੀਂ ਮੈਂ ਕਹਿ ਸਕਦਾ। ਇਹਨਾਂ ਦੀ ਵੈਕਸੀਨ ਅੱਜ ਕਰ ਦਿੰਦੇ ਆ। ਬਾਕੀ ਬਾਬਾ ਨਾਨਕ ਸੁੱਖ ਰੱਖੇ। ਤੇ ਆਹ ਜਿਹੜੇ ਥੱਲੇ ਆ ਬੱਚੇ, ਇਹਨਾਂ ਦੀ ਵੀ ਨਾਲ ਹੀ ਵੈਕਸੀਨ ਆਪਾਂ ਕਰ ਦੇਣੀ ਆ, ਠੀਕ ਹੈ।
ਇੱਕ ਮੁਰਗੀ ਨੇ ਉੱਧਰ ਕੱਢੇ ਆ ਸੱਤ ਕੁ ਬੱਚੇ, ਉਹਨਾਂ ਦੀ ਵੀ ਵੈਕਸੀਨ ਨਾਲ ਹੀ ਕਰ ਦੇਣੀ, ਇੱਧਰ ਲੈ ਆਉਣਾ ਉਹਨਾਂ ਨੂੰ ਆਪਾਂ, ਠੀਕ ਹੈ। ਸਿੰਗਮ ਗਲਵਾ ਪੱਠਾ ਆ। ਆਪਣੀ ਮੁਰਗੀ ਨੂਰ ਜਹਾਂ ਗੰਜੀ ਹੋਈ ਪਈ ਆ, ਇਹ ਵੀ ਕੁੜਕ ਹੋਣ ਵਾਲੀ ਆ। ਤੇ ਕੈਮਰਾ ਮੇਰਾ ਭਰਾ ਥੋੜ੍ਹਾ ਹਿੱਲੂਗਾ, ਗੁੱਸਾ ਨਾ ਕਰਿਓ, ਠੀਕ ਹੈ। ਠੀਕ ਹੈ, ਕਰੋ ਇਸ ਜੋੜੀ ਦਾ ਵੀ ਸ਼ੌਂਕ। ਆਪਣਾ ਮੁਰਗਾ ਅੰਡਰਟੇਕਰ, ਨਾਲ ਫਿਰਦੀ ਚੰਨੋ, ਨਾਲ ਫਿਰਦੀ ਰਾਣੋ। ਚਲੋ ਉੱਧਰ। ਇਹਨਾਂ ਨੂੰ ਬੰਦ ਕਰ ਦਿੰਦੇ ਆਪਾਂ, ਪੀਲਾ ਮੁਰਗਾ ਆਪਣਾ ਖੋਲ੍ਹਾਂਗੇ, ਠੀਕ ਹੈ। ਤਕਰੀਬਨ ਚੰਨੋ ਵੀ ਆਂਡਿਆਂ ਤੇ ਆਉਣ ਵਾਲੀ ਆ, ਥੋੜ੍ਹੇ ਦਿਨਾਂ ਤੱਕ ਆਂਡਾ ਰੱਖ ਦੂਗੀ ਇਹੋ। ਇਹਦੇ ਚਿਹਰੇ ਦੀ ਲਾਲੀ ਦੱਸਣ ਲੱਗ ਪੈਂਦੀ ਹੈ ਵੀ ਚੰਨੋ ਆਂਡਿਆਂ ਤੇ ਆ ਹੀ ਗਈ ਆ। ਫਿਲਹਾਲ ਇਹ ਤਿੰਨ ਮੁਰਗੀਆਂ ਅੰਡਰਟੇਕਰ ਨਾਲ ਲਾਈਆਂ ਹੋਈਆਂ ਆਪਾਂ, ਜਿਨ੍ਹਾਂ ਵਿੱਚੋਂ ਦੋ ਆਂਡੇ ਦਿੰਦੀਆਂ ਪਈਆਂ, ਤੀਸਰੀ ਅਜੇ ਚੰਨੋ ਲੱਗੀ ਨਹੀਂ ਆਂਡਾ ਰੱਖਣ। ਚੰਨੋ ਵੀ ਆ ਜਾਊਗੀ, ਆਂਡਿਆਂ ਦੀ ਤਿਆਰੀ ਆ। ਤੇ ਆਪਾਂ ਜਲਦੀ ਜਲਦੀ ਵਲੌਗ ਬਣਾਉਂਦੇ ਆ, ਕਿਉਂਕਿ ਬੱਚਿਆਂ ਦੀ ਵੈਕਸੀਨ ਕਰਨੀ, ਮੁੜ ਕੇ ਵੈਕਸੀਨ ਕਰਦੇ ਕਰਦੇ ਹਨੇਰਾ ਹੋ ਜਾਣਾ। ਵੈਕਸੀਨ ਬਣਾਉਣੀ, ਫਿਰ ਕਰਨੀ, ਕਾਫੀ ਟਾਈਮ ਲੱਗ ਜਾਣਾ ਯਾਰ। ਇਹਨਾਂ ਨੂੰ ਮੈਂ ਬੰਦ ਹੀ ਕਰਦਾ, ਪਾਣੀ ਇਹਨਾਂ ਦਾ ਅੰਦਰ ਹੀ ਰੱਖ ਦੂੰਗਾ, ਜੇ ਇਹਨਾਂ ਨੇ ਪਾਣੀ ਪੀਣਾ ਹੋਇਆ ਤਾਂ। ਖੁੱਡੇ, ਖੁੱਡੇ, ਖੁੱਡੇ। ਖੁੱਡੇ, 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 ਖੁੱਡੇ। ਖੁੱਡੇ, ਖੁੱਡੇ। ਇਹ ਬਿਮਾਰ ਹੋ ਗਿਆ ਪੱਠਾ। ਆਪਾਂ ਆਪਣਾ ਪੀਲਾ ਮੁਰਗ ਹਿਟਲਰ ਖੋਲ੍ਹ ਲਿਆ, ਨਾਲ ਇਹਦੇ ਪੀਲੀਆਂ ਮਾਦੀਆਂ ਖੋਲ੍ਹ ਲਈਆਂ, ਤੁਸੀਂ ਦੇਖ ਸਕਦੇ ਆ। ਠੀਕ ਆ, ਹੁਣ ਇਹ ਨਜ਼ਾਰੇ ਲੁੱਟਣਗੇ, ਘੁੰਮਣ ਫਿਰਨਗੇ। ਇਹਨਾਂ ਨੂੰ ਜਦ ਤੱਕ ਆਪਾਂ ਘੁੰਮਣ ਦਿੰਦੇ ਤੇ ਉਹਨਾਂ ਦੀ ਬੱਚਿਆਂ ਦੀ ਵੈਕਸੀਨ ਸਟਾਰਟ ਕਰ ਦਿੰਦੇ ਆ।